ਪੇਕੇ ਕਹਿ ਦਿੰਦੇ ਆ ਤੇਰਾ ਘਰ ਸਹੁਰਾ, ਸਹੁਰੇ ਕਹਿ ਦਿੰਦੇ ਆ ਤੇਰਾ ਪੇਕਾ ਘਰ ਹੈ। ਆਖਰ ਨੂੰ ਕੁੜੀਆਂ ਦਾ ਘਰ ਹੁੰਦਾ ਕਿ।
ਹਜੇ ਭਾਂਡੇ ਮਾਂਜੇ ਨਹੀਂ ਅਰਸ਼, ਕਿਹੜੇ ਵੇਲੇ ਹੋ ਗਏ ਤੈਨੂੰ?
ਮੰਮੀ ਜੀ, ਬਸ ਆਹੀ ਰਹਿ ਗਏ, ਭਾਂਡੇ ਰਹਿ ਗਏ, ਬਾਕੀ ਤਾਂ ਮੈਂ ਕੰਮ ਕਰਤਾ ਸੀਗਾ।
ਫੋਨ ਕਿਹਦਾ ਆ ਰਿਹਾ ਸੀਗਾ, ਕੰਨ ਨਾਲ ਲਾਈ ਬੈਠੀ ਸੀਗੀ?
ਉਹ ਤਾਂ ਮੇਰੀ ਮੰਮੀ ਦਾ ਫੋਨ ਆ ਗਿਆ ਸੀਗਾ।
ਨਹੀਂ, ਤੇਰੀ ਮਾਂ ਨੂੰ ਉਹਦੀ ਟਾਈਮ ਲੱਗਦਾ ਫੋਨ ਦਾ, ਜਦੋਂ ਸਵੇਰੇ ਸਵੇਰੇ ਕੰਮ ਦਾ ਟਾਈਮ ਹੁੰਦਾ ਹੈਗਾ, ਦਿਨੇ ਨਹੀਂ ਉਹ ਫੋਨ ਕਰ ਸਕਦੀ ਹੈਗੀ?
ਨਹੀਂ ਮੰਮੀ ਜੀ, ਐਵੇਂ ਦੀ ਤਾਂ ਕੋਈ ਗੱਲ ਨਹੀਂ ਗੀ। ਉਹ ਕਹਿੰਦੇ ਮੈਂ ਵੀ ਹਾਲ ਚਾਲ ਪੁੱਛਣ ਨੂੰ ਮੈਂ ਫੋਨ ਕਰ ਲਿਆ।
ਹਾਲ ਚਾਲ ਨੂੰ ਕਿਹੜਾ ਤੂੰ ਕੈਨੇਡਾ ਗਈ ਹੋਈ ਹੈਗੀ ਵੀ ਮੁੜ ਕੇ ਦਿਨੇ ਸਾਰਾ ਦਿਨ ਵਿਹਲੀ ਹੈਗੀ ਵੀ ਕੋਈ ਕੰਮ ਤੇ ਜਾਣਾ ਹੈਗਾ? ਤੂੰ ਫੇਰ ਗੱਲ ਕਰ ਲਿਆ ਕਰ, ਤੂੰ ਵੀ ਕਹਿ ਸਕਦੀ ਹੈਗੀ। ਬਾਜ਼ਾਰ ਤਾਂ ਭਾਂਡਿਆਂ ਦਾ ਲੱਗਿਆ ਪਿਆਗਾ, ਸਾਰਾ ਗੈਸ ਗੂਸ ਸਾਫ਼ ਕਰਨ ਵਾਲਾ ਪਿਆ, ਸਵੇਰੇ ਜਿਉਂ ਰੋਟੀ ਬਣਾਈ ਹੈਗੀ।
ਕੋਈ ਨਹੀਂ ਮੰਮੀ ਜੀ, ਮੈਂ ਕਿਹਾ ਸੀ ਮੈਂ ਕੰਮ ਕਰਕੇ ਕਰਦੀ ਹਾਂ, ਮੈਂ ਥੋੜੀ ਜਿਹੀ ਗੱਲ ਕਰੀ ਸੀ, ਕੱਟਤਾ ਸੀ ਫੋਨ।
ਫੋਨ ਤਾਂ ਤੂੰ ਲਵੀ ਰੱਖਦੀ ਹੈ ਸਾਰਾ ਦਿਨ, ਫੋਨ ਤੋਂ ਬਿਨਾਂ ਤਾਂ ਤੈਨੂੰ ਕੋਈ ਉਹ ਨਹੀਂ ਆਉੜਦਾ ਹੈਗਾ। ਤੇਰੀ ਮਾਂ ਤਾਂ ਵਿਹਲੀ ਹੈ, ਹੁਣ ਤਾਂ ਕੋਈ ਕੰਮ ਨਹੀਂ ਧੰਦਾ ਨਹੀਂ, ਤੜਕੀ ਲਾ ਕੇ ਬਹਿ ਜਾਂਦੀ ਹੈ ਫੋਨ।
ਨਹੀਂ ਮੰਮੀ ਜੀ, ਕੰਮ ਤਾਂ ਉਹਨਾਂ ਨੂੰ ਵੀ ਬਹੁਤ ਹੈਗੇ, ਇਕੱਲੇ ਜਾਣੀ ਹੈ, ਹਾਲ ਚਾਲ ਪੁੱਛਣ ਨੂੰ ਕਰ ਲਿਆ 10 ਮਿੰਟ ਫੋਨ ਤਾਂ ਕੀ ਹੋ ਗਿਆ।
ਆਹ ਹਾਲ ਚਾਲ ਪੁੱਛ ਲਿਆ ਤੇਰਾ, ਕਰ ਲੈ ਕੰਮ, ਦੋਏ ਸ਼ੰਕ ਭਰੇ ਪਏ ਨੇ ਭਾਂਡਿਆਂ ਦੇ। ਮੈਨੂੰ ਕਿਸੇ ਨਾ ਕਿਸੇ ਲੋਟ ਇਹਦਾ ਫੋਨ ਬੰਦ ਕਰਾਉਣਾ ਪਊਗਾ। ਕਦੇ ਭੈਣ ਦਾ ਫੋਨ ਆ ਗਿਆ, ਕਦੇ ਮਾਂ ਦਾ ਆ ਗਿਆ, ਕਦੇ ਮਾਸੀ ਦੀ ਕੁੜੀ ਦਾ ਆ ਗਿਆ। ਹੋਰ ਕੋਈ ਕੰਮ ਨਹੀਂ ਹੈਗਾ ਦੱਸ, ਤੜਕੀ ਫੋਨ ਤੇ ਲੱਗ ਜਾਂਦੀ ਹੈਗੀ।
ਭਾਬੀ, ਮੇਰਾ ਸੂਟ ਪ੍ਰੈਸ ਕਰਤਾ? ਮੈਂ ਚਾਚੇ ਕੇ ਜਾ ਕੇ ਆਣਾ, ਦੇ ਮੁੰਡੇ ਦਾ ਜਨਮ ਦਿਨ ਸੀਗਾ।
ਦੀਦੀ, ਸੂਟ ਤਾਂ ਪ੍ਰੈਸ ਕਰਤਾ ਤੇ ਪਰ ਨਾ ਥੋੜੀ ਜਿਹੀ ਪ੍ਰੈਸ ਲੱਗ ਗਈ ਸੂਟ ਤੇ।
ਫੇਰ ਕੀ ਹੋ ਗਿਆ? ਲੈ ਮੰਮੀ, ਉਰੇ ਆਣਾ ਇੱਕ ਵਾਰੀ।
ਕੀ ਹੋ ਗਿਆ ਪੁੱਤ?
ਦੇਖਣਾ ਮੇਰਾ ਨਵਾਂ ਸੂਟ ਮਜਾਦਾ ਨੇ, ਮੈਂ ਤਾਂ ਲਿਆਈ ਵੀ ਦੋ ਸੂਟ ਸੀਗੀ।
ਨਹੀਂ, ਤੇਰੀ ਕਿ ਦਿਮਾਗ ਕਿੱਥੇ ਰਹਿੰਦਾ ਹੈਗਾ? ਤੈਨੂੰ ਜੇ ਪ੍ਰੈਸ ਕਰਨ ਨੂੰ ਕਹਿਤਾ ਕੁੜੀ ਨੇ, ਤੂੰ ਤੇਰਾ 100 ਘੜਾ ਪਾਣੀ ਦੇ ਸਿਰ 'ਚ ਪੈ ਗਿਆ, ਪ੍ਰੈਸ ਨਹੀਂ ਧਿਆਨ ਨਾਲ ਕਰ ਸਕਦੀ ਸੀਗੀ?
ਨਹੀਂ ਮੰਮੀ ਜੀ, ਐਵੇਂ ਦੀ ਕੋਈ ਗੱਲ ਨਹੀਂ, ਪ੍ਰੈਸ ਤੇਜ਼ ਹੋ ਗਈ ਸੀ ਮੇਰੇ ਤੋਂ ਥੋੜੀ ਜਿਹੀ।
ਤੇਜ਼ ਕਿਉਂ ਹੋ ਗਈ? ਤੇਰਾ ਦਿਮਾਗ ਉੱਥੇ ਫਿਰਦਾ ਹੈ, ਮਾਂ ਕੋਲ ਘੁੰਮਦਾ। ਜਦੋਂ ਮਾਂ ਤੜਕੀ ਫੋਨ ਲਾ ਲੈਂਦੀ, ਫਿਰ ਕੰਮ ਕਿੱਥੇ ਹੋਣਗੇ? ਪਰ ਤੇ ਤੜਕੀ ਰਸੋਈ 'ਚ ਉਦੋਂ ਫੋਨ ਆ ਗਿਆ। ਤੂੰ ਉਹਨਾਂ ਨੂੰ ਕਹਿ ਨਹੀਂ ਸਕਦੀ ਹੈਗੀ?
ਨਹੀਂ ਮੰਮੀ ਜੀ, ਐਵੇਂ
ਤੜਕੀ ਲਾ ਕੇ ਬਹਿ ਜਾਂਦੀ ਫੋਨ, ਕਦੇ ਭੈਣ ਨੇ ਲਾ ਲਿਆ, ਕਦੇ ਮਾਂ ਨੇ ਲਾ ਲਿਆ। ਵੀ ਕੰਮ ਹੈ ਨਹੀਂ ਆਪਣੇ ਘਰੇ, ਆਪਾਂ ਕੋਈ ਅਹੂਆਂਗੇ ਜੁੱਲੀ ਚੱਕਾਂਗੇ? ਜੇ ਤੈਨੂੰ ਇੰਨਾ ਸ਼ੌਂਕ ਸੀਗਾ ਪੇਕਿਆਂ ਕੋਲ ਦਿਮਾਗ ਰੱਖਦੀ ਹੈਗੀ, ਤਾਂ ਤੂੰ ਉੱਥੇ ਹੀ ਰਹਿੰਦੀ, ਵਿਆਹ ਕਿਉਂ ਕਰਾਇਆ ਸੀ? ਤੈਨੂੰ ਪਤਾ ਤਾਂ ਹੈਗਾ ਵੀ ਵਿਆਹ ਦੀਆਂ ਜ਼ਿੰਮੇਵਾਰੀਆਂ ਤਾਂ ਸਾਰੀਆਂ ਸਿਰ ਪੈਂਦੀਆਂ ਨੇ ਪਿੱਛੋਂ।
2500 ਦਾ ਸੂਟ ਸੀ ਮੇਰਾ, ਸਾਰਾ ਫੂਕਤਾ ਦੇਖਣਾ ਇਹਨਾਂ ਹੁਣ ਮੈਂ ਕੀ ਪਾ ਕੇ ਜਾਊਂਗੀ?
ਹੁਣ ਇਹ ਕੁੜੀ ਕੀ ਦੱਸ ਕੀ ਕਹੂਗੀ ਜਾ ਕੇ?
ਕੋਈ ਗੱਲ ਨਹੀਂ ਦੀਦੀ, ਮੈਂ ਸੁੱਖ ਨੂੰ ਕਹਿ ਕੇ ਨਾ ਤੁਹਾਨੂੰ ਪੈਸੇ ਦੇ ਦੂੰਗੀ ਸੂਟ ਦੇ ਥੋੜੇ ਜਿਹੇ।
ਪੈਸਿਆਂ ਦਾ ਨਹੀਂ ਹੁੰਦਾ,
ਪਾ ਕੇ ਤਾਂ ਮੈਂ ਹੁਣ ਜਾਣਾ ਸੀ, ਪੈਸੇ ਤਾਂ ਮੈਂ ਕੀ ਕਰੂੰਗੀ?
ਮੇਰਾ ਸੂਟ ਪਾ ਜਾਓ ਤੁਸੀਂ, ਕੋਈ ਨਾ ਦੀਦੀ।
ਮੇਰਾ ਸਿਰਾ ਕਿੱਥੇ ਪ੍ਰੈਸ ਹੋਊਗਾ?
ਜਿਹੜੀ ਚੀਜ਼ ਕੇਰਾ ਮਨ ਨੂੰ ਲੱਗਦੀ ਹੁੰਦੀ ਹੈ, ਉਹੀ ਲੱਗਦੀ ਹੈ। ਛੂਟ ਦਾ ਭਾਵੇਂ ਤੂੰ ਇਹਨੂੰ 5000 ਦਾ ਲਿਆ ਦੇ, ਉਹ ਵੀ ਨੀ ਮਨ ਚ ਤਾਂ ਇਹਦੇ ਲੱਗਣਾ।
ਬਸ ਮੰਮੀ ਜੀ, ਮੈਨੂੰ ਪਤਾ ਹੀ ਨਹੀਂ ਲੱਗਿਆ ਪ੍ਰੈਸ ਕਿਵੇਂ ਲੱਗ ਗਈ ਬਸ।
ਮਾੜਾ ਮੋਟਾ ਦਿਮਾਗ 'ਚ ਪਾ ਲਾ ਕੋਈ ਗੱਲ।
ਤੂੰ ਮਾਂ ਨਾਲ ਉਦੋਂ ਨਹੀਂ ਗੱਲ ਕਰ ਸਕਦੀ ਜਦੋਂ ਕੰਮ ਧੰਦਾ ਕਰਕੇ ਉਹ ਤਾਂ ਸੌਣ ਦੀ ਹੋ ਜਾਂਦੀ ਹੈ ਜਾਂ ਫੋਨ ਤੇ ਰੀਲਾਂ ਦੇਖਣ ਦੀ ਹੋ ਜਾਂਦੀ ਹੈ, ਉਦੋਂ ਗੱਲ ਕਰ ਲਿਆ ਕਰ ਮਾਂ ਨਾਲ। ਜਦੋਂ ਕੰਮ ਦਾ ਟਾਈਮ ਹੁੰਦਾ ਤਾਂ ਮਾਂ ਦਾ, ਜੇ ਮਾਂ ਔਰਾਂ ਪਰਾਂ ਦੀਆਂ ਗੱਲਾਂ ਕਰ ਦਿੰਦੀ ਹੈ, ਉਹੀ ਬਸ ਦਿਮਾਗ 'ਚ ਘੁੱਕੀ ਜਾਂਦੀਆਂ ਨੇਗੀਆਂ। ਅੱਜ ਫਲਾਣੇ ਦੇ ਆਹ ਹੋ ਗਿਆ, ਢਿਮਕਿਆਂ ਦੇ ਆਹ ਹੋ ਗਿਆ, ਕਦੇ ਘਰ ਤੱਕ ਧਿਆਨ ਨਾ ਦੇਈ। ਜਿਹੜੀ ਔਰਤ ਪੇਕਿਆਂ ਦਾ ਵੱਧ ਕਰੇ, ਉਹ ਆਪਦੇ ਸਹੁਰੇ ਘਰ ਨਹੀਂ ਕਦੇ ਵੀ ਉਹ ਕਰ ਸਕਦੀ ਹੁੰਦੀ।
ਕੋਈ ਨਹੀਂ ਮੰਮੀ ਜੀ, ਦੀਦੀ ਮੇਰਾ ਸੂਟ ਪਾ ਜਾਣਗੇ।
ਤੇਰਾ ਸੂਟ ਪਾ ਜਾਣਗੇ, ਮਾੜਾ ਮੋਟਾ ਧਿਆਨ ਦਿਆ ਕਰਨਾ।
ਚਲ ਮੰਮੀ, ਹੁਣ ਤੈਨੂੰ ਮਚਾ ਤਾ ਸਾਰਾ।
ਕਿਵੇਂ ਭੈਣਾ, ਉਦਾਸ ਜਿਹੀ ਬੈਠੀ ਆ, ਕੀ ਗੱਲ ਹੋ ਗਈ?
ਦੇਖ ਲੈ ਵੀਰੇ, ਤੁਸੀਂ ਸੂਟ ਦਵਾਉਣਾ ਤਾਂ ਕੀ ਸੀਗਾ, ਮੈਂ 2500 ਦਾ ਸੂਟ ਲਿਆਂਦਾ ਸੀਗਾ, ਚਾਚੇ ਦੇ ਮੁੰਡੇ ਦਾ ਜਨਮ ਦਿਨ ਸੀਗਾ ਉੱਥੇ ਜਾਣ ਵਾਸਤੇ, ਤੇਰੀ ਬਹੂ ਨੇ ਸਾਰਾ ਫੂਕਤਾ ਉਹ।
ਸਾਰਾ ਭੂਤ ਵਾਸਤੇ ਸੂਟ?
ਪ੍ਰੈਸ ਕਰਨ ਵਾਸਤੇ ਦਿੱਤਾ ਸੀ ਉਹਨੇ, ਸਾਰਾ ਮਚਾਤਾ।
ਮੈਂ ਯਾਰ ਮੈਂ ਕਰਦਾ ਗੱਲ ਉਹਦੇ ਨਾਲ, ਠੀਕ ਆ? ਉਹਨੂੰ
ਕੀ ਗੱਲ ਕਰਨੀ ਉਹਦੇ ਨਾਲ ਜਦ ਸੂਟ ਹੀ ਮਚਾਤਾ ਮੇਰਾ।
ਕੰਮ ਕਰਨ ਦੀ ਵੀ ਅਕਲ ਹੀ ਨਹੀਂ ਹੈਗੀ ਉਹਨੂੰ। ਹਰਸ਼, ਤੇਰਾ ਦਿਮਾਗ ਕਿੱਥੇ ਹੁੰਦਾਗਾ?
ਹਾਂਜੀ ਸੁਖ। ਕੀ ਹੋ ਗਿਆ?
ਤੂੰ ਜੱਸੀ ਦਾ ਸੂਟ ਮਚਾ ਕੇ ਰੱਖਤਾ ਸਾਰਾ, ਉਹਨੇ ਵਿਚਾਰੀ ਨੇ ਚਾਚੇ ਦੇ ਘਰੇ ਜਾਣਾ ਸੀਗਾ।
ਸੁਖ, ਉਹ ਕਿਹੜਾ ਮੈਂ ਜਾਣ ਕੇ ਸਾੜੇ, ਮੇਰੇ ਤੋਂ ਗਲਤੀ ਨਾਲ ਨਾ ਪ੍ਰੈਸ ਦੀ ਹੀਟ ਜ਼ਿਆਦਾ ਹੋ ਗਈ ਸੀਗੀ।
ਹਰਸ਼, ਇੰਨਾ ਦਿਮਾਗ ਅਕਲ ਹੋਣੀ ਚਾਹੀਦੀ ਮਾੜੀ ਮੋਟੀ ਤੈਨੂੰ, ਗਲਤੀ ਨਾਲ ਤੈਨੂੰ ਪਤਾ ਨਹੀਂ ਪ੍ਰੈਸ ਕਿਵੇਂ ਚੱਲਦੀ ਹੈਗੀ ਉਹ।
ਜੇ ਤਾਂ ਪੁੱਤ ਇਹਦਾ ਦਿਮਾਗ ਹੋਵੇ ਕੰਮ ਤੱਕ ਫਿਰ ਤਾਂ ਹੈਗਾ ਗਾ। ਹੀਟ ਜ਼ਿਆਦਾ ਹੋ ਗਈ ਸੀ, ਤੈਨੂੰ ਨਹੀਂ ਪਤਾ ਵੀ ਸਿਲਕੀ ਸੂਟ ਹੈ, ਘੱਟ ਹੀਟ ਤੇ ਕਰਕੇ ਕਰੀਏ ਆਪਾਂ।
ਉਹੀ ਤਾਂ ਗੱਲ ਆ ਮਾਂ, ਹੁਣ ਇਹਨਾਂ ਦਾ ਪਤਾ ਹੋਣਾ ਚਾਹੀਦਾ, ਅੱਜ ਤੱਕ ਇਹਨੂੰ ਚੱਜ ਦਾ ਕੰਮ ਕੀਤਾ ਕੋਈ?
ਦਿਮਾਗ ਤਾਂ ਇਹਦਾ ਸਾਰਾ ਦਿਨ ਪੇਕਿਆਂ ਦੇ ਫੋਨਾਂ 'ਚ ਰਹਿੰਦਾ ਹੈਗਾ, ਬਸ ਐਂ ਵੇਟ ਕਰੀ ਜਾਊ, ਲਵੇ ਰੱਖੂ ਫੋਨ, ਰੋਟੀ ਪਕਾਊ ਤਾਂ ਵੀ ਲਵੇ, ਕੱਪੜੇ ਧੋਊ ਤਾਂ ਵੀ ਲਵੇ, ਵੀ ਕਦੋਂ ਮਾਂ ਦਾ ਫੋਨ ਆਊ, ਕਦੋਂ ਭੈਣ ਦਾ ਆਊ।
ਨਾਲੇ ਤੈਨੂੰ ਕਿੰਨੇ ਵਾਰਾਂ ਕਿਹਾ ਹੈਗਾ ਵੀ ਫੋਨ ਕਰਨ ਦਾ ਵੀ ਕੋਈ ਟਾਈਮ ਟੇਬਲ ਹੁੰਦਾਗਾ, ਸਵੇਰੇ ਕਰ ਲਿਆ ਕਰ ਜਾਂ ਹੱਥ ਨੇ ਕਰ ਲਿਆ ਕਰ ਜਮਾ।
ਨਹੀਂ ਸੁੱਖ, ਐਵੇਂ ਦੀ ਕੋਈ ਗੱਲ ਨਹੀਂ, ਫੋਨ ਨਹੀਂ ਆਇਆ ਸੀ ਮੇਰੇ ਤੋਂ, ਬਸ ਗਲਤੀ ਨਾਲ ਉਹ ਲੱਗ ਗਈ ਪ੍ਰੈਸ।
ਮਾਂ ਨੇ ਕੋਈ ਗੱਲ ਕਰਤੀ, ਉਹ ਬਸ ਦਿਮਾਗ 'ਚ ਬਿਠਾ ਕੇ ਉਹੀ ਘੁੱਕ ਗਈ।
ਗਲਤੀ ਨਾਲ ਐ ਕਿਵੇਂ ਲੱਗ ਜੂ ਹਰਸ਼, ਤੈਨੂੰ ਪਤਾ ਨਹੀਂ ਵੀ ਹੀਟ ਕਿੰਨੀ ਆ ਉਹਦੀ, ਵੀ ਸੂਟ ਤੂੰ ਪ੍ਰੈਸ ਕਰੀ ਜਾਂਦੀ ਹੈਗੀ।
ਸਿਲਕੀ ਸੂਟਾਂ ਤੇ ਤਾਂ ਕਦੇ ਵੀ ਆਪਾਂ
ਉਹਨਾਂ ਨੂੰ ਕਹਿ ਦਿਆ ਕਰ ਭਾਈ ਮੈਨੂੰ ਫੋਨ ਨਾ ਲਾਓ, ਮੈਂ ਕੰਮ ਕਰੀ ਜਾਂਦੀ ਆ, ਮੈਂ ਆਪੇ ਫੋਨ ਕਰ ਲੂੰ ਫਰੀ ਹੋ ਕੇ।
ਕੋਈ ਨਹੀਂ ਸੁਖ, ਮੈਂ ਕਹਿ ਦੂੰਗੀ।
ਇਹਦਾ ਦਿਮਾਗ ਹੈ ਹੀ ਨਹੀਂਗਾ।
ਉਹੀ ਤਾਂ ਗੱਲ ਆ ਮਾਂ, ਮਾੜਾ ਮੋਟਾ ਤਾਂ ਉਹ ਕਰਨੀ ਚਾਹੀਦੀ ਆ।
ਕੰਮ ਤੱਕ ਤਾਂ ਧਿਆਨ ਨਹੀਂ ਹੈਗਾ ਵੀ ਕੰਮ ਤੱਕ ਧਿਆਨ ਹੈ ਇਹਦਾ।
ਕੋਈ ਨਹੀਂ ਸੁਖ, ਮੈਂ ਦੀਦੀ ਨੂੰ ਕਿਹਾ ਸੀ ਮੇਰਾ ਸੂਟ ਪਾ ਜਾਣਗੇ।
ਅੱਗੇ ਮੇਰਾ ਸੂਟ ਪਾ ਜਾਣਗੇ, ਉਹਦਾ ਫੇਵਰਟ ਸੂਟ ਤਾਂ ਮੈਂ ਚੱਕ ਕੇ ਰੱਖਤਾ ਤੂੰ।
ਕਿੰਨਾ ਮਰਜ਼ੀ ਹੁਣ ਤਾਂ ਭਾਵੇਂ ਤੂੰ 10,000 ਦੇ ਲੈ ਕੇ ਦੇ ਦੇ, ਫਿਰ ਵੀ ਜਿਹ 'ਚ ਮਨ ਹੁੰਦਾ ਬੱਚੇ ਦਾ ਉਸ 'ਚ ਹੀ ਹੁੰਦਾ।
ਉਹੀ ਗੱਲ, 400 ਵਾਲਾ 500 ਵਾਲਾ ਹੋ ਗਿਆ।
ਉਹਨੂੰ ਪਸੰਦ ਹੀ ਨਹੀਂ ਆਉਣਾ ਹਨਾ।
ਅੱਗੇ ਤੋਂ ਧਿਆਨ ਰੱਖੀ ਹੁਣ ਤੂੰ।
ਠੀਕ ਹੈ, ਕੋਈ ਨਹੀਂ ਸੁਖ।
ਨਹੀਂ, ਮੈਸੇਜ ਕਰ ਦਿਆ ਕਰ ਆਪਦੇ ਪੇਕਿਆਂ ਨੂੰ ਵੀ ਮੈਨੂੰ ਇੰਨੇ ਵਜੇ ਤੋਂ ਬਾਅਦ ਮੈਂ ਆਪੇ ਕਾਲ ਕਰ ਲੂੰ ਜਦੋਂ ਫ੍ਰੀ ਹੋਈ।
ਉਹੀ ਤਾਂ ਗੱਲ ਆ ਮਾਂ, ਮਾੜਾ ਮੋਟਾ ਦਿਮਾਗ ਤਾਂ ਲਾਉਂਦੀ ਹੀ ਨਹੀਂਗੀ।
ਤੜਕੇ ਜਦੋਂ ਆਪਾਂ ਰੋਟੀ ਖਾ ਕੇ ਬਾਹਰੇ ਵਗ ਜਾਂਦੇ ਜਰਕਤ ਨੇ ਉਹਦੀ ਫੋਨ ਲੱਗ ਆ ਜਾਂਦਾ ਹੈਗਾ ਮਾਂ ਦਾ, ਉਹ ਤਾਂ ਵਿਹਲੀ ਹੈਗੀ ਸਾਰਾ ਦਿਨ।
ਉਹੀ ਤਾਂ ਗੱਲ ਆ ਮਾਂ, ਵੀ ਤੂੰ ਤਾਂ ਕੰਮ ਕਰਦੀ ਆ ਘਰ ਦਾ, ਮਾੜਾ ਮੋਟਾ ਦੇਖ ਕੇ ਕਰਿਆ ਕਰ।
ਰੋਟੀ ਖਾਓਗੇ ਤੁਸੀਂ?
ਕੋਈ ਗੱਲ ਨਹੀਂ, ਫੇਰ ਖਾਊਂ ਰੋਟੀ ਮੈਂ ਤਾਂ।
ਮੰਮੀ, ਆਪਾਂ ਕਦੋਂ ਕੁ ਜਾਵਾਂਗੇ? ਚਾਚੇ ਦੇ ਫੋਨ ਆਈ ਜਾਂਦੇ ਨੇ ਚਾਚੇ ਉਹਦੇ।
ਕੋਈ ਨਾ, ਚੱਲਦੇ ਆਂ ਪੁੱਤ, ਬਾਗ ਚੱਲਦੇ ਆਂਗੇ, ਹੁਣ ਟਾਈਮ ਤਾਂ ਹੋ ਰਿਹਾਗਾ ਹੁਣ।
ਮਾਂ, ਮੈਂ ਤਾਂ ਐਂ ਕਹਿਣਾ, ਉਹਨੇ ਅਖੰਡ ਪਾਠ ਪ੍ਰਕਾਸ਼ ਕਰਾਇਆ ਹੋਇਆ ਤੇ ਭੋਗਾ ਤੁਹਾਨੂੰ ਪਤਾ, ਨਾਲੇ ਜਨਮ ਦਿਨ ਮੁੰਡੇ ਦਾ ਜਾਣਾ ਆਪਾਂ ਨੇ, ਤੇ ਹਰਸ਼ ਨੂੰ ਵੀ ਨਾਲ ਹੀ ਲੈ ਚੱਲਦੇ ਆਪਾਂ।
ਹਾਂ ਹਾਂ ਹਾਂ, ਜਾਣਾ। ਨਾ ਪੁੱਤ, ਉਹ ਤੋਂ ਕੀ ਕਰਾਉਣਾ ਆਪਾਂ? ਕੰਮ ਧੰਦਾ ਤਾਂ ਕੋਈ ਆਉਂਦਾ ਨਹੀਂ ਹੈਗਾ, ਇੰਨੇ ਰਿਸ਼ਤੇਦਾਰ ਆਉਣਗੇ, ਖੜਨ ਬੈਠਣ ਦਾ ਉਹਨੂੰ ਚੱਜ ਨਹੀਂ ਹੈਗਾ।
ਉਹ ਮਾਂ, ਉਹਨੂੰ ਲੈ ਕੇ ਜਾਵਾਂਗੇ ਤੇ ਫੇਰ ਉਹਨੂੰ ਪਤਾ ਲੱਗੂ ਮਾੜਾ ਮੋਟਾ ਆਪਣੇ ਵਰਤ ਵਰਤੇਵੇ ਦਾ, ਆਪਣੇ ਘਰਾਂ ਦਾ ਉਹਨੂੰ ਕਿਹੜਾ ਪਤਾ ਹਜੇ।
ਨਹੀਂ ਨਹੀਂ, ਕੀ ਕਰਾਉਣਾ, ਹਜੇ ਨਵੀਂ ਨਵੇਲੀ ਹੈ। ਨਾ, ਨਵੀਂ ਨਵੇਲੀ ਆਪਾਂ ਉਹ ਅੱਡ ਕਹਿ ਕੇ ਜਾਂਦੇ ਨਾ ਜਾਂ ਤਾਂ ਵੀ ਭਈ ਆਇਓ, ਤਾਂ ਇਹਨੂੰ ਕੋਈ ਚੱਜ ਨਹੀਂ ਵੱਲ ਨਹੀਂ ਹੈਗਾ। ਅਸੀਂ ਉਹਨਾਂ ਦੇ ਭੋਗ ਤੇ ਜਾ ਕੇ ਤੂੰ ਘਰੇ ਮੁੜਿਆ ਹੀ, ਮੈਂ ਜੱਸੀ ਇਹਨੂੰ ਮਾਨਸਾ ਤੋਂ ਕੱਪੜੇ ਦਵਾ ਲਿਆਉਂਗੀ।
ਚਲੋ ਫਿਰ ਚੱਲੀਏ ਫਿਰ, ਕਿਉਂ ਲੇਟ ਹੋਏ ਹੋ?
ਹੋ ਜੇ ਤਾਂ ਕੋਈ ਉਹ ਹੋਵੇ ਫਿਰ ਤਾਂ ਆਪਾਂ ਉਹਨੂੰ ਲੈ ਕੇ ਜਾਈਏ।
ਸਹੀ ਗੱਲ ਆ ਤੇਰੀ। ਚਲੋ ਬਾਈ, ਚੱਲਦੇ ਯਾਰ ਆਪਾਂ।
ਹਾਂ, ਹੋਰ ਚੱਲਦੇ ਆਪਾਂ।
ਤੇ ਨਾਲੇ ਕੱਪੜੇ ਦਵਾ ਲੈ, ਠੀਕ ਆ, ਫਿਰ ਜੱਸੀ ਨੂੰ ਤੂੰ।
ਹੋਰ ਮੈਂ ਤਾਂ ਮਾਨਸਾ ਵਗ ਜਾ, ਤੂੰ ਘਰੇ ਆ ਜੀ, ਅਸੀਂ ਕੱਪੜੇ ਲਿਆਵਾਂ।
ਮੈਂ ਭੋਗ ਤੋਂ ਸਿੱਧਾ ਘਰੇ ਆ ਜਾਊਂਗਾ। ਹਰਸ਼ ਘਰੇ ਆ, ਤੈਨੂੰ ਪਤਾ ਇਕੱਲੀ ਆ, ਫਿਰ ਰਹੂਗੀ ਉਹ।
ਹੋਰ
ਤੇ ਤੁਸੀਂ ਕੱਪੜੇ ਦਵਾ ਲਿਓ ਮਾਨਸਾ, ਠੀਕ ਆ? ਜਿਹੜੇ ਪਸੰਦ ਹੋਵੇ ਬਈ ਲੈ ਆਈ, ਠੀਕ ਆ ਉਹਦੇ।
ਹਾਂ ਵੀਰੇ, ਲੈ ਕੇ ਫਿਰ ਮੈਂ ਜਾਣਾ ਟਾਈਮ ਨਾਲ ਘਰੇ ਵੀ, ਫੋਨ ਆਈ ਜਾਂਦੇ ਨੇ।
ਚੱਲ ਠੀਕ ਆ ਹਰਸ਼, ਤੂੰ ਬਾਹਰ ਲਾ ਕੇ ਰੱਖ ਲਈ ਚੰਗਾ, ਅਸੀਂ ਭੋਗ ਤੇ ਜਾਂਦੇ ਆਂਗੇ।
ਠੀਕ ਹੈ ਸੁਖ।
ਹਾਂ, ਚਲੋ ਜੀ ਫਿਰ ਆ ਜਾਓ।
ਹੋਰ
ਹੁਣ ਤਾਂ ਲਈ ਜਾਂਦੇ, ਮੈਂ ਤਾਂ ਕਿਹਾ ਸੀਗਾ।
ਨਾ ਨਾ, ਕੀ ਕਰਾਉਣਾ ਹੈਗਾ।
ਮੇਰੇ ਪੇਕੇ ਘਰ ਤਾਂ ਮੇਰੇ ਮੰਮੀ ਹਰੀ ਕਹਿੰਦੇ ਹੁੰਦੇ ਸੀ ਕਿ ਧੀਏ, ਤੇਰੇ ਵਰਗੀ ਤਾਂ ਕੋਈ ਧੀ ਨਹੀਂ ਹੋਣੀ। ਮੇਰੇ ਕੰਮ ਦੀ ਸਿਫਤ ਕਰਦੇ ਨਹੀਂ ਥੱਕਦੇ ਸੀ, ਪਰ ਇੱਥੇ ਮੈਂ ਇਹਨਾਂ ਨੂੰ ਬੁਰੀ ਪਤਾ ਨਹੀਂ ਕਿਉਂ ਲੱਗਣ ਲੱਗ ਗਈ ਇੰਨੀ। ਕਦੇ ਕਦੇ ਤਾਂ ਐਂ ਦਿਲ ਕਰਦਾ ਕਿ ਸੁੱਖ ਨੂੰ ਛੱਡ ਕੇ ਮੈਂ ਆਪਦੇ ਪੇਕੇ ਘਰ ਰਹਿਣ ਲੱਗ ਜਾਂ, ਪਰ ਮੈਨੂੰ ਮੇਰੀ ਮਾਂ ਦੀਆਂ ਗੱਲਾਂ ਯਾਦ ਆ ਜਾਂਦੀਆਂ ਕਿ ਧੀਏ, ਵਿਆਹ ਦੇ ਬਾਅਦ ਤੇਰਾ ਘਰ ਇਹੀ ਹੈ। ਐਸੇ ਗੱਲ ਕਰਕੇ ਬਸ ਮੈਨੂੰ ਇੱਥੇ ਰਹਿਣਾ ਪੈ ਜਾਂਦਾ। ਲੈ, ਮੈਂ ਆਪਦੇ ਡੈਡੀ ਨਾਲ ਗੱਲ ਕਰਦੀ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਹਾਂਜੀ, ਠੀਕ ਵਧੀਆ, ਤੁਸੀਂ ਦੱਸੋ? ਹਾਂਜੀ, ਮੈਂ ਤਾਂ ਹੀ ਕਹਿੰਦੀ ਸੀ ਕਿ ਤੁਸੀਂ ਮੈਨੂੰ ਮਿਲਣ ਕਦੋਂ ਆਉਂਗੇ? ਬਸ ਵੈਸੇ ਹੀ ਮੇਰਾ ਦਿਲ ਜਿਹਾ ਨਹੀਂ ਲੱਗਦਾ ਸੀ, ਤੁਸੀਂ ਮੈਨੂੰ ਮਿਲ ਜਿਓ ਆ ਕੇ। ਅੱਜ? ਠੀਕ ਹੈ ਡੈਡੀ ਜੀ, ਆ ਜਾਓ। ਠੀਕ।
ਦੇਖਦੇ ਨਹੀਂ ਘਰੇ ਕੋਈ। ਆ ਬੈਠਾ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਕਿੱਧਰ ਗਏ?
ਹੋਰ ਠੀਕ ਆ?
ਹਾਂ ਪੁੱਤ, ਘਰੇ ਕੋਈ ਦੇਣੇ ਨਹੀਂ, ਕਿੱਧਰ ਗਏ ਸੁੱਖ ਹੋਰੀ? ਉੱਥੇ ਰੱਖ ਦੇ ਪੁੱਤ।
ਉਹ ਤਾਂ ਡੈਡੀ ਜੀ ਮੰਮੀ ਹੋਰੀ ਤਾਂ ਮਾਨਸਾ ਵਗ ਗਏ ਤੇ ਸੁੱਖ ਨੂੰ ਥੋੜ੍ਹਾ ਜਿਹਾ ਕੰਮ ਸੀ, ਉੱਧਰ ਗਏ ਵੇ ਆ।
ਅੱਛਾ, ਤੂੰ ਨਹੀਂ ਗਿਆ ਪੁੱਤ ਨਾਲ ਫਿਰ?
ਬਸ ਡੈਡੀ ਜੀ ਗਈ ਨਹੀਂ ਮੈਂ, ਵੈਸੇ ਹੀ ਮੂਡ ਜਿਹਾ ਸਹੀ ਨਹੀਂ ਸੀਗਾ ਮੇਰਾ।
ਥੋੜੀ ਸਿਹਤ ਠੀਕ ਆ ਪੁੱਤ ਤੇਰੀ? ਕਿਵੇਂ?
ਬਸ ਡੈਡੀ ਜੀ ਬੁਖਾਰ ਜਿਹਾ ਹੋ ਜਾਂਦਾ, ਤਾਂ ਕਰਕੇ ਮੈਨੂੰ ਤੁਹਾਡੀ ਯਾਦ ਜਿਹੀ ਆਉਣ ਲੱਗ ਗਈ। ਮੈਂ ਡੈਡੀ ਨੂੰ ਫੋਨ ਕਰਕੇ ਕਹਿਣੀ ਆ ਵੀ ਆ ਜਾਣਗੇ।
ਚੱਲ ਪੁੱਤ, ਠੰਡ ਦਾ ਟਾਈਮ ਹੈ, ਥੋੜਾ ਠੰਡ ਤੋਂ ਨਾ ਉਹ ਰੱਖਿਆ ਕਰੋ ਤੁਸੀਂ, ਗੋਲੀ ਗਾਲੀ ਲੈ ਲੈਣੀ ਸੀ ਕੋਈ।
ਹਾਂਜੀ ਡੈਡੀ ਜੀ, ਦਵਾਈ ਤਾਂ ਲੈ ਲੈਂਦੀ ਹੁੰਦੀ ਹਾਂ। ਮੈਂ ਤਾਂ ਐਵੇਂ ਕਹਿੰਦੀ ਸੀ ਕਿ ਜੇ ਤੁਸੀਂ ਮੈਨੂੰ ਮਹੀਨਾ ਕੁ ਉੱਥੇ ਲੈ ਜਾਂਦੇ ਤਾਂ ਮੇਰਾ ਮੂਡ ਜਿਹਾ ਠੀਕ ਹੋ ਜਾਂਦਾ ਕੁਛ।
ਤਾਂ ਫਿਰ ਤਾਂ ਤੂੰ ਆਪਣੀ ਸੱਸ ਤੋਂ ਪੁੱਛੀ, ਸੁੱਖ ਹੋਰਾਂ ਨਾਲ ਤੂੰ ਗੱਲ ਕਰਨੀ ਸੀਗੀ, ਫਿਰ ਤਾਂ ਉਹਨਾਂ ਦੇ ਹੁੰਦੇ ਆ ਜਾਂਦਾ। ਤੇ ਹੁਣ ਐਂ ਕਹਿਣਗੇ ਵੀ ਪਿੱਛੋਂ ਫੋਨ ਕਰਕੇ ਉਹਦੇ ਬਾਪੂ ਨੂੰ ਬੁਲਾ ਲਿਆ, ਚੰਗਾ ਨਹੀਂ ਲੱਗਦਾ ਐ।
ਨਹੀਂ ਡੈਡੀ ਜੀ, ਮੈਂ 10-15 ਦਿਨ ਤਾਂ ਚੱਲ ਜਾ ਹੀ ਸਕਦੀ ਹਾਂ ਉੱਥੇ। ਮੇਰੇ ਤੋਂ ਇਹਨਾਂ ਦੇ ਮੁਤਾਬਕ ਢਲਿਆ ਨਹੀਂ ਜਾਂਦਾ ਡੈਡੀ ਜੀ, ਮੈਂ ਜਿਵੇਂ ਇਹ ਕਹਿੰਦੇ ਉਵੇਂ ਹੁੰਦਾ ਨਹੀਂ ਮੇਰੇ ਤੋਂ।
ਪੁੱਤ, ਉਹੋ ਜਿਹੇ ਮਾਹੌਲ 'ਚ ਆਪਾਂ ਨੂੰ ਢਲਣਾ ਪੈਂਦਾ, ਜਿਹੇ ਇਹਨਾਂ ਦਾ ਸੁਭਾਅ ਹੈ ਤੈਨੂੰ ਉਹੋ ਜਿਹੇ ਸੁਭਾਅ ਬਣਾਉਣਾ ਪਊਗਾ। ਵਿਆਹ ਤੋਂ ਬਾਅਦ ਕੁੜੀਆਂ ਦਾ ਘਰ ਸਹੁਰਾ ਘਰ ਹੀ ਹੁੰਦਾ ਪੁੱਤ, ਉਹਨਾਂ ਦੇ ਜਿਹੋ ਜਿਹਾ ਮਾਹੌਲ ਹੈ ਉਵੇਂ ਹੀ ਰਹਿਣਾ ਪੈਂਦਾ, ਰਹਿਣੀ ਬਹਿਣੀ ਆਪਾਂ ਨੂੰ ਉਵੇਂ ਹੀ ਕਰਨੀ ਪੈਂਦੀ ਹੈ।
ਡੈਡੀ ਜੀ, ਆਪਣੇ ਘਰ ਨਾਲੋਂ ਤੇ ਇਹਨਾਂ ਦੇ ਘਰ ਦਾ ਬਹੁਤ ਫਰਕ ਹੈ। ਜਿੱਥੇ ਤਾਂ ਤੁਸੀਂ ਮੈਨੂੰ ਕਹਿੰਦੇ ਸੀ ਨਾ ਵੀ ਇਹ ਸਿਆਣੀ ਹੈ, ਉੱਥੇ ਮੈਨੂੰ ਇਹ ਕਹਿੰਦੇ ਆ ਵੀ ਇਹਨੂੰ ਕੁਛ ਕਰਨਾ ਨਹੀਂ ਆਉਂਦਾ।
ਕੋਈ ਨਹੀਂ ਪੁੱਤ, ਅੱਖ ਨੂੰ ਰਹਿਣਾ ਤਾਂ ਇੱਥੇ ਹੀ ਹੈ, ਜਿਵੇਂ ਇਹ ਕਹਿੰਦੇ ਨੇ ਉਵੇਂ ਹੀ ਕਰ ਲਿਆ ਕਰ ਤੂੰ। ਨਵੇਂ ਨਵੇਂ ਆਪਾਂ ਘਰ 'ਚ ਜਦੋਂ ਜਾਂਦੇ ਹਾਂ ਨਾ, ਥੋੜ੍ਹਾ ਜਿਹਾ ਮਾਹੌਲ ਹੋਰ ਤਰ੍ਹਾਂ ਦਾ ਹੁੰਦਾ ਹੈ, ਉਹ ਹੌਲੀ ਹੌਲੀ ਬੰਦਾ ਉਸੇ ਮਾਹੌਲ 'ਚ ਹੀ ਢਲ ਜਾਂਦਾ ਹੈ। ਇੱਕ ਨਾ ਇੱਕ ਦਿਨ ਤਾਂ ਪੁੱਤ ਤੈਨੂੰ ਇੱਥੇ ਉਵੇਂ ਇਹਨਾਂ ਵਾਂਗੂ ਆਪਣਾ ਪਹਿਰਾਵੇ ਤੋਂ ਲੈ ਕੇ ਹਰ ਚੀਜ਼ ਆਪਾਂ ਨੂੰ ਉਵੇਂ ਦੀ ਕਰਨੀ ਪੈਂਦੀ ਹੈ। ਨਾਲੇ ਪੁੱਤ ਤੈਨੂੰ ਪਤਾ ਮਾੜੇ ਮਾੜੇ ਨਾਲ ਫਿਰ ਫਰਕ ਪੈ ਜਾਂਦੇ ਨੇ ਪੈਂਦੇ ਪੈਂਦੇ, ਜੇ ਆਪਾਂ ਹੁਣ ਫਰਕ ਪਾਉਣ ਲੱਗ ਗਏ ਗਾਹਾਂ ਪੈਂਦਾ ਪੈਂਦਾ ਸਾਰਾ ਫਰਕ ਪੈ ਜਾਊਗਾ ਪੁੱਤ,
ਹਾਂਜੀ ਡੈਡੀ ਜੀ।
ਹੈ ਨਾ? ਵੀ ਮੈਂ ਕਹਿਣਾ ਗਾ ਵੀ ਆਪਾਂ ਦੀ ਸੱਸ ਨਾਲ ਨਾ ਉਹਦੇ ਸੁੱਖ ਨਾਲ ਰਾਏ ਕਰ ਲਈ, ਕੋਈ ਗੱਲ ਨਹੀਂ, ਤੂੰ ਉੱਥੇ ਲਾਏ ਜੇ ਤੈਨੂੰ 10-20 ਦਿਨ ਨਹੀਂ ਜੀ ਲੱਗਦਾ, ਪਰ ਅੱਖਰ ਉਹਨਾਂ ਦੇ ਉੱਪਰ ਰਾਏ ਨਾਲ ਹੀ ਆਪਾਂ ਨੇ ਇਹ ਜਾਣਾ, ਜੀ ਉੱਥੇ ਜਾਣਾ ਵੀ ਹੈ।
ਚਲੋ ਠੀਕ ਹੈ ਡੈਡੀ ਜੀ, ਮੈਂ ਗੱਲ ਕਰਕੇ ਦੇਖੂੰਗੀ ਹੈ ਨਾ ਸੁੱਖ ਨਾਲ।
ਹਾਂ
ਚਲੋ ਡੈਡੀ ਜੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਹੈ, ਠੰਡ ਜਿਹੀ ਹੋਈ ਪਈ ਹੈ।
ਨਾ ਪੁੱਤ ਕੋਈ ਨੀ।
ਆ ਲਓ ਡੈਡੀ ਜੀ ਚਾਹ।
ਹੋਰ ਡੈਡੀ ਜੀ, ਆਪਣੇ ਘਰੇ ਠੀਕ ਨੇ ਸਾਰੇ?
ਹਾਂ ਪੁੱਤ, ਸਭ ਠੀਕ ਠਾਕ ਨੇਗੇ।
ਅੱਛਾ।
ਹਾਂ, ਤੂੰ ਪੁੱਤ ਨਾ ਐ ਕਰੀ, ਆਪਣੀ ਸੱਸ ਨਾਲ ਤੇ ਸੁੱਖ ਨਾਲ ਗੱਲ ਕਰ ਲਈ।
ਹਾਂਜੀ, ਠੀਕ ਹੈ ਡੈਡੀ ਜੀ।
ਤੇ ਮੈਂ ਕੋਈ ਗੱਲ ਨਹੀਂ, ਮੈਨੂੰ ਫੋਨ ਕਰਦੀ, ਮੈਂ ਨਾ ਇੱਕ ਦੋ ਦਿਨਾਂ ਤੱਕ ਫੇਰ ਆ ਜਾਊਂਗਾ। ਫਿਰ ਤੂੰ ਲਾ ਆਈ 5-7 ਦਿਨ ਜੇ ਨਹੀਂ ਜੀ ਲੱਗਦਾ।
ਠੀਕ ਹੈ ਡੈਡੀ ਜੀ, ਮੈਂ ਫੋਨ ਕਰ ਦੂੰਗੀ ਤੁਹਾਨੂੰ, ਤੁਸੀਂ ਲੈ ਜਾਇਓ ਹਨਾ ਆ ਕੇ।
ਹਾਂ, ਮੈਂ ਲੈ ਜਾਊਂ ਹਨਾ। ਐ ਚੰਗਾ ਨਹੀਂ ਲੱਗਦਾ ਵੀ ਹੁਣ ਉਹ ਆਉਣ ਵਾਲੇ ਹੋਣੇ ਉਹ, ਵੀ ਆਪਾਂ ਹੁਣ ਕਹੀਏ ਵੀ ਅਸੀਂ ਤਾਂ ਜਾਣਾ ਹੈ। ਉਹ ਤੇਰੀ ਸੱਸ ਕਹੂਗੀ ਪਿੱਛੋਂ ਉਹਦੇ ਪਿਓ ਨੂੰ ਫੋਨ ਕਰਕੇ ਸੱਦ ਲਿਆ।
ਹਾਂਜੀ ਡੈਡੀ ਜੀ, ਉਹ ਤਾਂ ਹੈ।
ਹਾਂ, ਰਹਿ ਕਰਕੇ ਨਾ ਪੁੱਤ, ਫਿਰ ਉਸ ਤੋਂ ਬਾਅਦ ਆਪਾਂ ਤੂੰ ਲਾ ਆਈਂ। ਚੱਲ ਪੁੱਤ, ਮੈਂ ਚੱਲਦਾ। ਮੈਂ ਤਾਂ ਨਾ ਮਾਨਸਾ ਕੰਮ ਆਇਆ ਹੋਇਆ ਸੀਗਾ, ਉਧਰੋਂ ਤੇਰਾ ਫੋਨ ਆ ਗਿਆ।
ਅੱਛਾ ਡੈਡੀ ਜੀ।
ਹਾਂ, ਮੈਂ ਕਿਹਾ ਚੱਲ ਉੱਥੋਂ ਨੇੜੇ ਪੈਂਦਾ ਮਾਨਸਾ ਤੋਂ, ਮੈਂ ਕਿਹਾ ਚੱਲ ਮੈਂ ਮਿਲਿਆ ਆਉਣਾ। ਕੋਈ ਨਹੀਂ ਪੁੱਤ, ਤੂੰ ਮੈਨੂੰ ਫੇਰ ਫੋਨ ਕਰ ਦੀ, ਮੈਂ ਤੈਨੂੰ ਲੈ ਜਾਊਂਗਾ।
ਠੀਕ ਹੈ ਡੈਡੀ ਜੀ।
ਹਾਂ, ਤੂੰ ਨੀ ਪੁੱਤ ਜੀ ਲਾ ਕੇ ਰਿਹਾ ਕਰ, ਹੈ ਨਾ।
ਠੀਕ ਹੈ, ਕੋਈ
ਠੀਕ ਆ ਪੁੱਤ, ਠੀਕ ਹੈ, ਚੰਗਾ ਪੁੱਤ।
ਠੀਕ ਹੈ। ਪੇਕੇ ਕਹਿ ਦਿੰਦੇ ਆ ਤੇਰਾ ਘਰ ਸਹੁਰਾ ਹੈ, ਸਹੁਰੇ ਕਹਿ ਦਿੰਦੇ ਆ ਤੇਰਾ ਪੇਕਾ ਘਰ ਹੈ। ਆਖਰ ਨੂੰ ਕੁੜੀਆਂ ਦਾ ਘਰ ਹੁੰਦਾ ਕਿਹੜਾ ਹੈ?
ਕੱਪੜੇ ਤਾਂ ਵਧੀਆ ਮਿਲ ਗਏ ਹਨਾ ਪੁੱਤ ਆਪਾਂ ਨੂੰ।
ਹੋਰ ਮੰਮੀ।
ਚੱਲ ਨੇ ਮੋਟੇ ਨੇ ਸਰਦੀਆਂ ਵਾਲੇ, ਕੈ ਸੂਟ ਬਣ ਗਏ। ਕੀ ਹੋ ਗਿਆ, ਪਈਆਂ ਨੀ ਤੂੰ?
ਮੰਮੀ ਜੀ, ਠੰਡ ਜਿਹੀ ਲੱਗੀ ਜਾਂਦੀ ਸੀਗੀ, ਪਤਾ ਨਹੀਂ ਕਿਉਂ।
ਅੱਛਾ, ਉਹ ਤਾਂ ਚੰਗੀ ਬਸ ਜੇ ਅਸੀਂ ਗਏ ਆਂਗੇ।
ਢੰਗ ਕਰਦੀ ਆ ਮੰਮੀ ਇਹਦਾ ਪਈ ਪੂਰੇ।
ਮੰਮੀ ਜੀ, ਬੁਖਾਰ ਜਿਹਾ ਹੋ ਗਿਆ ਸੀਗਾ, ਠੰਡ ਲੱਗਦੀ ਹੈ ਤਾਂ ਕਰਕੇ ਪੈ ਗਈ ਸੀ ਮੈਂ ਤਾਂ।
ਬੁਖਾਰ ਨਾ ਕਿਤੇ ਤੈਨੂੰ ਹੋਰ ਕੁਛ ਹੋ ਗਿਆ ਸੀ, ਬਸ ਤੈਨੂੰ ਨਾਲ ਨਹੀਂ ਲੈ ਕੇ ਗਈਆਂ ਤਾਂ ਤੈਨੂੰ ਬੁਖਾਰ ਚੜ ਗਿਆ।
ਨਹੀਂ ਮੰਮੀ ਜੀ, ਐਵੇਂ ਦੀ ਤਾਂ ਕੋਈ ਗੱਲ ਨਹੀਂ ਗੀ, ਬਸ ਉਹੀ ਬੁਖਾਰ ਜਿਹਾ ਹੋ ਗਿਆ ਸੀ ਠੰਡ ਨਾਲ।
ਪੈ ਗਈ ਲੈ ਕੇ ਚੌਲ। ਆਹ ਕੌਣ ਲਿਆਏਗਾ ਕੇਲੇ ਸੰਤਰੇ ਜੇ?
ਆਹ ਤਾਂ ਮੰਮੀ ਜੀ ਮੇਰੇ ਡੈਡੀ ਆਏ ਸੀਗੇ, ਉਹ ਰੱਖ ਕੇ ਦੇ ਕੇ ਗਏ।
ਲੈ ਦੇਖ ਲਿਆ ਮੰਮੀ, ਪਿੱਛੋਂ ਆਪਦੇ ਪੇਕਿਆਂ ਨੂੰ ਸੱਦੀ ਆ ਫੋਨ ਲਾ ਲਾ ਕੇ।
ਨਾ ਤੈਨੂੰ ਐ ਨੀ ਪਤਾ ਹੈਗਾ ਵੀ ਘਰੇ ਤਾਂ ਕੋਈ ਹੈ ਨਹੀਂ, ਤੂੰ ਫੋਨ ਕਰਕੇ ਉਹਦਾ ਪਿਓ ਵੀ ਬੁਲਾ ਲੈ ਬਿੰਦ ਜੀ ਹੈ।
ਨਹੀਂ ਮੰਮੀ ਜੀ, ਉਹ ਤਾਂ ਵੈਸੇ ਹੀ ਮਾਨਸਾ ਆਏ ਸੀਗੇ, ਮਿਲਣ ਆ ਗਏ ਉਰੇ।
ਫਿਰ ਜੇ ਮਿਲਣ ਆਏ ਸੀ, ਜੇ ਤੈਨੂੰ ਵਿੱਚੋਂ ਨਹੀਂ ਸੀ, ਤੂੰ ਉਹਨੂੰ ਫਿਰ ਤੇਰੇ ਪਿਓ ਨੂੰ ਕਹਿੰਦੀ ਨਾ ਵੀ ਬਿੰਦ ਬਹਿ ਜੂਗਾ ਡੀਕ ਕੇ ਜਾਈ।
ਕੋਈ ਨੀ ਮੰਮੀ ਜੀ, ਉਹਨਾਂ ਨੂੰ ਕੰਮ ਸੀ ਤਾਂ ਵਗ ਗਏ ਪਹਿਲਾਂ।
ਬਾਈ ਢੰਗ ਨਾ ਕਰਿਆ ਕਰਨਾ ਤੂੰ ਸਾਰਾ ਦਿਨ।
ਮੰਮੀ ਜੀ, ਮੈਂ ਤਾਂ ਐਂ ਕਹਿੰਦੀ ਸੀਗੀ, ਮੈਨੂੰ ਨਾ ਉਰੇ ਵਾਲੇ ਡਾਕਟਰ ਦੀ ਦਵਾਈ ਨਹੀਂ ਲੱਗਦੀ, ਸਾਡੇ ਪਿੰਡ ਵਾਲੇ ਡਾਕਟਰ ਦੀ ਦਵਾਈ ਲੱਗਦੀ ਹੈ, ਮੈਂ ਉੱਥੇ ਜਾ ਕੇ ਦਵਾਈ ਲਿਆਉਂਦੀ।
ਅੱਛਾ, ਹੁਣ ਤੈਨੂੰ ਪਿੰਡ ਵਾਲੇ ਡਾਕਟਰ ਦੀ ਦਵਾਈ ਲੱਗਣ ਲੱਗ ਗਈ, ਕੰਮ ਤੋਂ ਟਲਦੀ ਆ ਸਾਰਾ ਵੀ ਸਿਆਲ ਆ ਗਿਆ ਮੂਹਰੇ।
ਨਹੀਂ ਮੰਮੀ ਜੀ, ਕੰਮ ਤਾਂ ਮੈਂ ਕਰੂੰਗੀ ਸਾਰਾ, ਮੈਂ ਆਪ ਹੀ ਕਰੂੰਗੀ। ਸਵੇਰੇ ਜਾ ਕੇ ਅਸੀਂ ਸ਼ਾਮ ਨੂੰ ਵਾਪਸ ਆ ਜਾਂਗੇ ਦਵਾਈ ਲੈ ਕੇ।
ਹੋਰ ਤਾਂ ਕੁਛ ਔੜਿਆ ਨਹੀਂ ਹੋਣਾ ਵੀ ਬਹਾਨੇ ਨਾਲ ਮੈਂ ਹੁਣ ਆਈ ਕਹਿ ਦਿੰਦੀ ਦਵਾਈ ਉੱਥੇ ਡਾਕਟਰ ਦੀ ਲੱਗਦੀ ਸੀ, ਉਰੇ ਕਿਹੜੇ ਡਾਕਟਰ ਦੀ ਦਵਾਈਆਂ ਨਹੀਂ ਲੱਗਦੀਆਂ। ਪਈ ਐ ਆਏਂ ਨੀ ਵੀ ਖੜੀ ਹੋ ਜਾ ਵੀ ਲੈ ਮਾਂ ਤੁਸੀਂ ਬਹਿ ਜਾਓ।
ਕੋਈ ਨਹੀਂ ਮੰਮੀ ਜੀ, ਜਦੋਂ ਮੈਨੂੰ ਮਾੜਾ ਜਿਹਾ ਸਹੀ ਲੱਗਿਆ ਨਾ, ਬੁਖਾਰ ਉਤਰ ਗਿਆ, ਫਿਰ ਮੈਂ ਉੱਠ ਕੇ ਸਾਰਾ ਕੰਮ ਕਰਦੀ ਹਾਂ।
ਖੜੀ ਹੋ ਕੇ ਕੰਮ ਕਰ ਲੈ, ਠੀਕ ਹੈ? ਦੁਪਹਿਰੇ ਰੋਟੀ ਰਾਟੀ ਬਣਾ ਕੇ ਰੱਖ ਲੈਣੇ।
ਕੋਈ ਨਹੀਂ ਮੰਮੀ ਜੀ, ਕਰ ਲਿਓ।
ਕੁਛ ਨਹੀਂ ਹੋਇਆ ਮੰਮੀ, ਇਹਦੇ ਪੇਕੇ ਜਾਣ ਦੇ ਢੰਗ ਕਰਦੀ ਐ ਇਹਦਾ।
ਹਾਂ, ਵਿੰਗਾ ਜਿਹਾ ਮੂੰਹ ਕਰ ਲਿਆ ਉਸ ਵੀ ਕੁੜੀ ਨੂੰ ਮਾਨਸਾ ਕਿਉਂ ਲੈ ਗਈ।
ਮਾਂ ਕਹਿੰਦੀ ਆ ਬੁਖਾਰ ਹੋਇਆ ਪਿਆ ਤੈਨੂੰ।
ਹਾਂਜੀ ਸੁੱਖ, ਮੇਰੀ ਤਬੀਅਤ ਜੀ ਠੀਕ ਨਹੀਂ ਸੀ।
ਅੱਛਾ, ਮੈਂ ਜਾ ਕੇ ਗੋਲੀ ਲੈ ਲੈਂਦੀ, ਗੋਲੀ ਪਈ ਸੀਗੀ ਉੱਥੇ।
ਸੁੱਖ, ਮੈਨੂੰ ਇੱਥੋਂ ਵਾਲੀ ਦਵਾਈ ਤੋਂ ਆਰਾਮ ਨਹੀਂ ਆਉਂਦਾ ਗਾ, ਮੈਨੂੰ ਤਾਂ ਮੇਰੇ ਪੇਕੇ ਪਿੰਡ ਵਾਲੇ ਡਾਕਟਰ ਦੀ ਦਵਾਈ ਤੋਂ ਆਰਾਮ ਆਉਂਦਾ।
ਆਹੋ, ਸਮਾਰ ਕੇ ਬੇਇੱਜ਼ਤੀ ਕਰਾ ਦੇਂਗਾ ਮੇਰੀ ਉੱਥੇ। ਉੱਥੇ ਇਹ ਕਹੇਂਗੀ ਵੀ ਸੁੱਖ ਮੇਰਾ ਇਲਾਜ ਨਹੀਂ ਕਰਾਉਂਦਾ ਹੈਗਾ।
ਦੇਖ ਲੈ, ਹੁਣ ਫੇਰ ਪਿੰਡ ਵਾਲੇ ਡਾਕਟਰ ਕਹੀ ਜਾਂਦੀ ਐ।
ਹਾਂ ਮਾਂ।
ਪਹਿਲਾਂ ਮੈਨੂੰ ਬੋਲਦੇ ਆ, ਕਹਿੰਦੀ ਪਿੰਡ ਵਾਲੇ ਡਾਕਟਰ ਤੋਂ ਆਰਾਮ ਆਉਂਦਾ ਹੈਗਾ ਤੇ ਕੰਮ ਤੋਂ ਡਰਦੀ ਆ ਸਾਰੇ। ਕੁਛ ਨਹੀਂ ਹੋਇਆ, ਉਰੇ ਕਿਹੜਾ ਡਾਕਟਰ ਨਹੀਂ ਹੈਗੇ?
ਉਹੀ ਤਾਂ ਗੱਲ ਆ ਵੀ ਉਹ ਅਲੱਗ ਡਾਕਟਰ ਆ, ਕੋਈ ਡਿਗਰੀ ਕੀਤੀ ਉਹਦੀ, ਆਪਣੇ ਡਾਕਟਰ ਨਹੀਂ ਹੈਗੇ ਉਰੇ।
ਹਾਂ, ਉਹ ਬਸ ਬਹਾਨੇ ਭਾਲਦੀ ਆ, ਤੈਨੂੰ ਕੀ ਪਤਾ ਕੰਮ ਕਰਨਾ ਔਖਾ ਹੋਇਆ ਪਿਆਗਾ।
ਉਹੀ ਤਾਂ ਗੱਲ ਆ ਮਾਂ।
ਨਹੀਂ ਸੁੱਖ, ਐਵੇਂ ਦੀ ਕੰਮ ਵਾਲੀ ਕੋਈ ਗੱਲ ਨਹੀਂ ਗੀ।
ਜੇ ਤੂੰ ਇੰਨੀ ਸ਼ੌਂਕ ਆ ਤੈਨੂੰ ਪੇਕੇ ਆਉਣਾ, ਸਾਡੇ ਪੈਸੇ ਕੋਲ ਲਵਾਈ ਜਾਂਦੀ ਆ, ਵਗ ਜਾ ਪੇਕੇ ਵਗ ਜਾ ਫਿਰ ਤੂੰ। ਸਾਨੂੰ ਕੋਈ ਗੱਲ ਕੀਤਾ ਉਰੇ ਪੈਸੇ ਲਾਈਏ ਨੇ ਡਾਕਟਰਾਂ ਦੇ ਉਰੇ, ਕੀ ਫਾਇਦਾ ਜੇ ਇਲਾਜ ਹੀ ਨਹੀਂ ਠੀਕ ਨਹੀਂ ਹੁੰਦੀ ਕੋਈ ਮੇਰਾ।
ਉਹ
ਪਹਿਲਾਂ ਉੱਥੇ ਰਿਪੋਰਟਾਂ ਕਰਾ ਕੇ ਲਿਆ ਦੇਖ ਮੈਂ।
ਉਹਨਾਂ ਚਿਰ ਠੀਕ ਹੋਏ ਕਾਹਨੂੰ ਹੁੰਦੀ ਆ ਜਿੰਨਾ ਚਿਰ ਮਾਂ ਇਹਨੂੰ ਫੋਨ ਤੇ ਸਾਰਾ ਦਿਨ ਲੁੱਤੀਆਂ ਬੁੱਤੀਆਂ ਲਾਈ ਜਾਂਦੀ ਆ। ਉਹ ਮਾਵਾਂ ਧੀਆਂ ਦੇ ਘਰ ਬਸਾਉਂਦੀਆਂ ਹੁੰਦੀਆਂ ਨੇ, ਪੱਟਦੀਆਂ ਨੀ ਹੁੰਦੀਆਂ।
ਉਹੀ ਤਾਂ ਗੱਲ ਆ।
ਉਹ ਜਿਹੜੀ ਕੁੜੀ ਪੇਕਿਆਂ ਦੇ ਮਗਰ ਉਹ ਕਰੇ, ਉਹ ਕਦੇ ਘਰ ਨਹੀਂ ਵਸਾ ਸਕਦੀ।
ਚੱਲ ਮੇਰੀ ਗੱਲ ਠੀਕ ਆ, ਉੱਠ ਕੰਮ ਕਰ, ਸਾਰਾ ਕੰਮ ਕਰਨ ਵਾਲਾ ਪਿਆ ਘਰ ਦਾ।
ਜਦੋਂ ਬਸ ਆਪਾਂ ਉਧਰ ਭੱਗ ਗਏ, ਉਹਦੀ ਪੈ ਗਈ ਪਿੱਛੋਂ ਲੈ ਕੇ, ਪਿੱਛੋਂ ਉਹਦਾ ਪਿਓ ਸੱਦ ਲਿਆ।
ਉਹੀ ਤਾਂ ਗੱਲ ਆ। ਸੱਦਿਆ ਨਾ ਫੋਨ ਕਰਕੇ ਮਾਂ।
ਹਾਂ, ਫੋਨ ਕਰਕੇ ਸੱਦਿਆ, ਤੂੰ ਫੋਨ ਚੈੱਕ ਕਰਿਆ ਕਰ ਇਹਦਾ।
ਉਹ ਵੀ ਅੰਦਰ ਵਿਹਲੇ ਹੀ ਰਹਿੰਦੇ ਨੇ, ਉਹ ਵੀ ਆ ਜਾਂਦੇ ਨੇ।
ਹਾਂ, ਮਾਨਸਾ ਕਦੇ ਮਾਂ ਦਾ ਫੋਨ, ਕਦੇ ਪਿਓ ਆ ਗਿਆ।
ਚੱਲ ਕੰਮ ਕਰ ਉੱਠ ਕੇ, ਬੈਠੀ ਹੈਗੀ। ਉਹੀ ਸਿਰ ਕੁਛ ਨਹੀਂ ਹੁੰਦਾ ਇਹਨੂੰ।
ਹਾਂ, ਹੁੰਦਾ ਇਹਨੂੰ। ਆ ਚਿੱਠੀ ਜੀ ਆਈ ਅਰਸ਼, ਕਾਹਦੀ ਹੈਗੀ? ਤੇਰੇ ਨਾਂ ਤੇ ਹੈਗੀ।
ਹਾਂਜੀ ਮੰਮੀ ਜੀ, ਇਹ ਤਾਂ ਮੇਰੇ ਨਾਮ ਤੇ ਹੀ ਹੈ ਚਿੱਠੀ।
ਉਹ ਡਾਕੀਆ ਫੜਾ ਕੇ ਗਿਆ ਹੈਗਾ, ਪਿੱਛੇ ਸੁੱਖ ਦਾ ਨਾਂ ਲਿਖਿਆ ਸੀ, ਕਹਿੰਦਾ ਤੁਹਾਡੀ ਲੈਟਰ ਆਇਆ।
ਲੈ ਵਧੀਆ ਹੋ ਗਿਆ, ਆਹ ਤਾਂ ਮੇਰੀ ਜੋਬ ਆ ਗਈ। ਕੀ ਪਤਾ ਇਸ ਘਰ 'ਚ ਮੇਰੀ ਕਦਰ ਹੋਣੀ ਹੋ ਜੇ। ਲੈ ਕੱਢ ਕੇ ਦੇਖਾਂ ਕਿੱਥੇ ਜੁਆਇਨਿੰਗ ਕਦੋਂ ਹੈ। ਹਾਏ ਰੱਬਾ, ਆਹ ਕੀ? ਆਹ ਤਾਂ ਮੇਰੀ ਅੱਜ ਦੀ ਡੇਟ ਹੀ ਲਿਖ ਰੱਖੀ ਹੈ ਜੁਆਇਨਿੰਗ ਦੀ। ਮੈਨੂੰ ਲੱਗਦਾ ਡਾਕੀਏ ਨੇ ਲੇਟ ਕਰਤੀ। ਚੱਲ ਮੈਂ ਫਟਾਫਟ ਕੰਮ ਕਰਕੇ ਤੇ ਤਿਆਰ ਹੋ ਕੇ ਜਾਂਦੀ ਹਾਂ, ਨਾਲੇ ਸੁੱਖ ਨੂੰ ਦੱਸਦੀ ਹਾਂ ਕਾਲ ਕਰਕੇ। ਲੈ ਇੱਕ ਤਾਂ ਅੱਜ ਪਹਿਲਾ ਦਿਨ ਹੈ, ਉੱਤੋਂ ਮੈਂ ਲੇਟ ਵੀ ਹੋ ਗਈ। ਜਲਦੀ ਕਰਾਂ ਤੇ ਜਾਵਾਂ।
ਇਹ ਮੁੰਡਿਆ।
ਹਾਂ ਮਾਂ।
ਉਹ ਮੈਂ ਕਿਹਾ ਕਿੱਧਰ ਸਵੇਰੇ ਸਵੇਰੇ ਤਿਆਰ ਹੋਈ ਜਾਂਦੀ ਹੈਗੀ?
ਤਿਆਰ ਹੋਈ ਜਾਂਦੀ? ਕੌਣ ਤਿਆਰ ਹੋਈ ਜਾਂਦੀ ਆ?
ਅਰਸ਼ ਚੰਗਾ ਸੁਰਖੀ ਪਾਊਡਰ ਸੀਸੇ ਮੂਹਰੇ ਖੜੀ ਹੈ, ਗੁਲਾਬੀ ਗੁਲਾਬੀ ਸੂਟ ਪਾਈ।
ਕਮਾਲ ਦੀ ਗੱਲ ਆ, ਮੈਨੂੰ ਤਾਂ ਦੱਸਿਆ ਨੀ ਉਹਨੇ ਕੁਛ।
ਕਿ ਕਿੱਧਰ ਜਾਣ ਦੀ ਰਾਏ ਬਣਾ ਲਈ ਤੁਸੀਂ?
ਨਾ, ਮੈਨੂੰ ਤਾਂ ਕੁਛ ਵੀ ਨਹੀਂ ਪਤਾ, ਮੈਨੂੰ ਤਾਂ ਪਤਾ ਹੀ ਨਹੀਂ ਤਿਆਰ ਹੋਈ ਜਾਂਦੀ ਹੈਗੀ ਉਹ।
ਉਹ ਬੈਠੇ ਤਿਆਰ ਹੋਈ, ਨਮਾਰੀ ਖੋਲੀ ਬੈਠੀ ਤੇ ਪਰਸ ਪੁਰਸ ਕੱਢ ਰੱਖਿਆ ਆਪਦਾ।
ਅੱਛਾ, ਮੈਂ ਪੁੱਛਦਾ ਚੱਲ ਉਹਨੂੰ।
ਪੁੱਛ ਲੈ, ਕਿੱਧਰ ਜਾਂਦੀ ਹੈ, ਪੁੱਛ ਉਹਨੂੰ।
ਹਾਂ ਮੰਮੀ ਨੂੰ। ਹਰਸ਼, ਕਿਵੇਂ, ਕਿੱਧਰ ਤਿਆਰ ਹੋਣੀ ਹੈਗੀ?
ਸੁੱਖ, ਮੇਰੀ ਜੋਬ ਆ ਗਈ ਸੀਗੀ, ਅੱਜ ਦੀ ਜੁਆਇਨਿੰਗ ਡੇਟ ਸੀ, ਮੈਂ ਤਾਂ ਉੱਥੇ ਚੱਲੀ ਸੀ ਜੋਬ ਤੇ ਆਪਦੇ।
ਜੋਬ ਆ ਗਈ? ਤੂੰ ਮੈਨੂੰ ਦੱਸੀ ਨਹੀਂ, ਜੋਬ ਲੱਗ ਗਈ।
ਸੁੱਖ, ਮੈਂ ਦੱਸਣਾ ਕੀ ਸੀਗਾ?
ਨਾਲੇ ਤੂੰ ਮੇਰੀ ਗੱਲ ਸੁਣ, ਤੈਨੂੰ ਜੋਬ ਕਰਨ ਦੀ ਕੀ ਨੌਬਤ ਆ ਗਈ? ਤੈਨੂੰ ਜੋਬ ਕਰਨ ਦੀ ਕੀ ਲੋੜ ਆ? ਦੱਸੀ ਮੈਨੂੰ ਮਾੜਾ ਜਿਹਾ।
ਸਾਰਾ ਕੁਝ ਤਾਂ ਤੈਨੂੰ ਘਰੇ ਹੀ ਮਿਲਦਾ ਬੈਠੀ ਨੂੰ।
ਕੱਪੜਾ ਲੀੜਾ ਸਭ ਕੁਝ ਘਰੇ ਮਿਲੀ ਜਾਂਦਾ ਤੈਨੂੰ।
ਦੇਖ ਪੁੱਤ, ਮੈਨੂੰ ਲੈਟਰ ਫੜਾ ਕੇ ਕੜਾ ਕੇ ਮੈਂ ਫੜਾਇਆ, ਮੈਨੂੰ ਇਹਨਾਂ ਆਏ ਨਹੀਂ ਦੱਸਿਆ। ਜਦੋਂ ਮੈਂ ਕਿਹਾ ਵੀ ਇਹ ਲੈਟਰ ਤੇਰੇ ਨਾਮ ਤੇ ਆਇਆ, ਮੈਨੂੰ ਮੋੜ ਕੇ ਆ ਕੇ ਕਹਿ ਵੀ ਤਾਂ ਸਕਦੀ ਸੀ ਵੀ ਮਾਂ ਵੀ ਮੈਨੂੰ ਨੌਕਰੀ ਮਿਲ ਗਈ। ਮੇਰਾ ਲੈਟਰ ਫੜ ਕੇ ਪੜ ਪੁੜ ਕੇ ਉੱਥੇ ਦਾ ਆਪ ਹੀ ਵਿੱਚ ਅੰਦਰ ਰੱਖ ਲਿਆ ਲੈ।
ਤੇਰਾ ਹੱਕ ਨਹੀਂ ਬਣਦਾ ਮੰਮੀ ਨੂੰ ਦੱਸਣ ਦਾ ਵੀ ਕਾਹਦਾ ਲੈਟਰ ਹੈਗਾ ਉਹ? ਨਾਲੇ ਆਪਣੇ ਘਾਟਾ ਕੀ ਚੀਜ਼ ਦਾ ਕਹਿੰਦੇ ਜੋਬ ਕਰੇਂਗੀ ਹੁਣ?
ਸੁੱਖ, ਘਾਟਾ ਕਿਸੇ ਗੱਲ ਦਾ ਨਹੀਂ। ਮੇਰੇ ਪੇਕਿਆਂ ਨੇ ਵਿਆਹ ਤਾਂ ਮੈਨੂੰ ਸੋਹਣਾ ਦਾਜ ਦੇਤਾ ਤੇ ਪਰ ਮੇਰੇ ਪੇਕਿਆਂ ਨੇ ਇਹ ਗੱਲ ਨਹੀਂ ਸੋਚੀ ਵੀ ਅਸੀਂ ਆਪਦੀ ਧੀ ਨੂੰ ਘਰ ਲੈ ਕੇ ਦੇ ਦਈਏ, ਉਹਦਾ ਆਪਦਾ ਕੋਈ ਘਰ ਹੋਵੇ। ਤੁਸੀਂ ਕਹਿੰਦੇ ਹੋ ਤੁਹਾਡਾ ਘਰ ਹੈ ਤੇ ਮੇਰੇ ਪੇਕੇ ਕਹਿੰਦੇ ਆ ਵੀ ਉਹ ਸਾਡਾ ਘਰ ਹੈ, ਮੇਰਾ ਘਰ ਕੋਈ ਨਹੀਂ ਗਾ। ਇਸ ਕਰਕੇ ਮੈਂ ਆਪਦੀ ਜੋਬ ਕਰਕੇ ਆਪਦਾ ਘਰ ਲਵਾਂਗੀ ਸੋਹਣਾ, ਉੱਥੇ ਰਹੂੰਗੀ, ਮੇਰਾ ਨਾਮ ਹੋਊਗਾ।
ਓਏ ਆ ਵੀ ਤੇਰਾ ਘਰ ਹੀ, ਹੋਰ ਕਿਹਦਾ ਘਰ ਹੈਗਾ?
ਸੁੱਖ, ਇਹ ਘਰ ਮੇਰਾ ਨੀਗਾ ਤੇ ਹੁਣ ਮੈਂ ਇਹੀ ਫੈਸਲਾ ਕਰਿਆ ਕਿ ਮੈਂ ਆਪਦੀ ਜੋਬ ਕਰਕੇ ਤੇ ਆਪਦਾ ਇੱਕ ਘਰ ਬਣਾਉਂਗੀ, ਉਸ 'ਚ ਭਾਵੇਂ ਇੱਕ ਹੀ ਕਮਰਾ ਹੋਵੇ, ਪਰ ਮੇਰਾ ਆਪਦਾ ਘਰ ਤਾਂ ਹੋਊਗਾ। ਇੱਥੋਂ ਦੇ ਤਾਨੇ ਮਿਹਣੇ ਤਾਂ ਨਾ ਸੁਣਨੇ ਪੈਣਗੇ। ਤੇ ਸੁੱਖ, ਆਹ ਸਾਰੀਆਂ ਗੱਲਾਂ ਬੋਲਣ ਤੇ ਤੁਸੀਂ ਮੈਨੂੰ ਮਜਬੂਰ ਕੀਤਾ, ਠੀਕ ਹੈ। ਤੇ ਮੰਮੀ ਜੀ, ਜਿਹੜਾ ਤੁਸੀਂ ਬੜੇ ਫਕਰ ਨਾਲ ਕਹਿੰਦੇ ਹੋ ਨਾ ਵੀ ਇਹ ਮੇਰਾ ਘਰ ਹੈ, ਤੁਸੀਂ ਵੀ ਤਾਂ ਇਸ ਘਰ 'ਚ ਬੇਗਾਨੇ ਹੀ ਆਏ ਹੋ, ਤਾਂ ਫਿਰ ਤੁਹਾਡਾ ਘਰ ਕਿਵੇਂ ਹੋਇਆ? ਸੁੱਖ, ਤੁਸੀਂ ਵੀ ਕਹਿੰਦੇ ਸੀ ਵੀ ਤੂੰ ਇਸ ਘਰ 'ਚ ਬੇਗਾਨੀ ਆਈ ਹੈ, ਇਸ ਕਰਕੇ ਮੈਂ ਆਪਦਾ ਘਰ ਬਣਾਉਂਗੀ ਤੇ ਰਹੂੰਗੀ।
ਧੀਏ, ਤੈਂ ਤਾਂ ਸਾਡੀਆਂ ਅੱਖਾਂ ਖੋਲਤੀਆਂ, ਪਰ ਇਹ ਘਰ ਤਾਂ ਮੇਰਾ ਵੀ ਨਹੀਂ ਹੈਗਾ ਸੀ, ਸਹੀ ਗੱਲ ਹੈਗੀ।
ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ ਅਰਸ਼, ਅਸੀਂ ਤੈਨੂੰ ਤਾਨੇ ਮਾਰਦੇ ਰਹੇ ਉਹਦੇ ਪੇਕੇ ਵਗ ਜਾ, ਇਹ ਤਾਂ ਤੈਨੂੰ ਸਮਝ ਹੀ ਨਹੀਂ ਗਿਆ, ਪਰ ਆ ਭੁੱਲ ਗਏ ਆਪਾਂ ਵੀ ਔਰਤ ਦਾ ਘਰ ਤਾਂ ਉਹਨਾਂ ਦਾ ਕੋਈ ਵੀ ਨਹੀਂ ਹੁੰਦਾ, ਪਰ ਔਰਤ ਦਾ
ਔਰਤ ਦਾ ਘਰ ਕੋਈ ਵੀ ਨਹੀਂ ਹੁੰਦਾ, ਕੋਈ ਵੀ ਨਹੀਂ ਹੁੰਦਾ ਹੈਗਾ। ਉਹੀ ਗੱਲ ਪੁੱਤ, ਮੈਨੂੰ ਵੀ ਬਸ ਐਂ ਹੋ ਗਿਆ ਸੀਗਾ ਹਨਾ, ਬਸ ਸਾਨੂੰ ਮਾਫ ਕਰ ਦੇ ਪੁੱਤ, ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ ਮੰਮੀ। ਤੇ ਸੁੱਖ।
ਪਰ ਔਰਤ ਦਾ ਘਰ ਵੀ ਹੁੰਦਾ ਮਾਂ, ਜੇ ਸੱਸਾਂ ਮਾਂ ਬਣ ਜਾਣ ਤਾਂ ਔਰਤ ਦਾ ਘਰ ਉਹੀ ਹੁੰਦਾ ਹਨਾ ਜਿੱਥੇ ਵਿਆਹ ਕੇ ਆਉਂਦੀ ਹੈਗੀ।
ਹਾਂਜੀ ਮੰਮੀ ਜੀ।
ਅਸਲ ਘਰ ਤਾਂ ਔਰਤ ਦਾ ਆਹੀ ਹੁੰਦਾ, ਉਰੇ ਵੀ ਮੰਨ ਲਾ ਐਂਡ ਹੁੰਦਾ ਔਰਤ ਦਾ।
ਬਸ ਦਿਮਾਗ 'ਚ ਜਿਹੜੀ ਗਲਤ ਉਹ ਭਰੀ ਹੋਈ ਸੀ, ਬਸ ਪੁੱਤ ਕੋਈ ਨਾ, ਅਸੀਂ ਸਾਨੂੰ ਮਾਫ ਕਰ ਦਿੱਤੀ ਚੰਗਾ। ਅਸਲ ਘਰ ਤੇਰਾ ਇਹੀ ਹੈ ਹੁਣ।
ਤੈਨੂੰ ਨੌਕਰੀ ਕਰਨਾ ਵੀ ਤੈਨੂੰ ਪੂਰਾ ਹੱਕ ਆ, ਠੀਕ ਆ?
ਚਲੋ ਕੋਈ ਗੱਲ।
ਤੂੰ ਡਿਗਰੀਆਂ ਕੀਤੀਆਂ ਨੇ, ਪੜ੍ਹਾਈ ਤੇ ਪੈਸਾ ਖਰਚਾ ਹੈਗਾ, ਨੌਕਰੀ ਕਰ।
ਅੱਖਾਂ ਦੀ ਜੋਸ ਕਮਾਈ ਹੈ, ਕੋਈ ਨਾ ਪੁੱਤ, ਨੌਕਰੀ ਕਰ, ਖੁਸ਼ ਹੋ, ਪਰ ਘਰ ਤੇਰਾ ਇਹੀ ਹੈ ਤੇਰਾ।
ਹਾਂ, ਤੇ ਨਾਲੇ ਮੰਮੀ ਇਹਦੇ ਨਾਲ ਮੈਂ ਜਾਣਾ, ਠੀਕ ਆ, ਅੱਜ ਜੁਆਇਨਿੰਗ ਲੈਟਰ।
ਹਾਂਜੀ ਸੁੱਖ, ਮੈਂ ਪਹਿਲਾਂ ਹੀ ਲੇਟ ਹੋਈ ਪਈ ਹਾਂ, ਤੁਸੀਂ ਮੈਨੂੰ ਛੱਡਿਓ।
ਹਾਂ, ਚਲੋ ਫਿਰ ਚੱਲਦੇ ਆ, ਠੀਕ ਆ ਆਪਾਂ।
ਚਲੋ ਜਾਓ ਪੁੱਤ, ਕੋਈ ਟੈਨਸ਼ਨ ਲਈ, ਸਾਰਾ ਕੰਮ ਧੰਦਾ ਸਾਂਭ ਠੀਕ ਹੈ, ਠੀਕ ਹੈ, ਜਾਓ।
ਚਲੋ ਠੀਕ ਆ ਮਾਂ, ਆਉਂਦੇ ਹੋਏ ਅਸੀਂ ਲੱਡੂਆਂ ਦਾ ਡੱਬਾ ਲੈ ਕੇ ਆਵਾਂਗੇ, ਠੀਕ ਆ?